ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਬਾਈ? ਢਿੱਲੋਂ ਗਰੁੱਪ ਕੋਟ ਫੱਤੇ ਵਾਲੇ ਬਾਈ ਇੱਕ ਵਾਰ ਫਿਰ ਤੋਂ ਆਪਣੇ ਕੋਲੇ ਪਹੁੰਚੇ ਆ ਬਾਈ ਕਰਾਹੇ ਡਿਲੀਵਰੀ ਲੈਣ। ਬਿੱਟੂ ਬਾਈ ਆਪਣੇ ਨਾਲ ਆ। ਸੋ ਬਾਈਆਂ ਨੇ ਆਪਣੇ ਕੋਲੋਂ ਪਹਿਲਾਂ ਵੀ ਕਰਾਹਾ ਬਣਵਾਇਆ ਸੀ ਤੇ ਹੁਣ ਵੀ ਬਣਵਾਇਆ। ਬਾਈ ਨਾਲ ਗੱਲਬਾਤ ਕਰਦੇ ਆ ਤੇ ਨਾਲੇ ਤੁਹਾਡੇ ਨਾਲ ਵੀ ਰੂਬਰੂ ਕਰੂਗਾ ਬਾਈ ਗੱਲਬਾਤ, ਕਿਵੇਂ ਆਪਣੇ ਕਰਾਹ ਲੱਗਦੇ ਆ, ਕਿਵੇਂ ਚੱਲਦੇ ਆ, ਸਾਰੀ ਗੱਲਬਾਤ ਕਰਾਂਗੇ। ਹਾਂਜੀ ਬਾਈ ਬਿੱਟੂ, ਕੀ ਹਾਲ ਆ?
ਕੀ ਹਾਲ ਆ ਬਾਈ?
ਠੀਕ ਹੈ ਬਾਈ।
ਪਹਿਲਾਂ ਤਾਂ ਆਪਾਂ 3 ਕੁਇੰਟਲ ਦਾ, 3.5 ਕੁਇੰਟਲ ਦਾ ਕਰਾਹ ਬਣਾਇਆ ਸੀ ਬਾਈ।
ਠੀਕ ਹੈ ਬਾਈ, ਠੀਕ।
ਉਹ ਤਾਂ ਸੈਲੇ ਲਤਰਨ ਵਾਸਤੇ ਬਣਾਇਆ ਸੀਗਾ।
ਠੀਕ ਹੈ ਬਾਈ।
ਇਹ ਮਿੱਟੀ ਦਾ ਕੰਮ ਵਾਸਤੇ ਬਣਾਇਆ ਆਪਾਂ। ਇਹ ਹੈਗਾ 2.5।
ਹਾਂ, ਇਹ 2.5 ਕੁਇੰਟਲ ਵਜਨ ਹੈ ਜੀ ਇਹਦਾ।
ਇਹ 2.5 ਕੁਇੰਟਲ ਵਜਨ।
ਤੇ ਉਹ 3.5 ਕੁਇੰਟਲ ਦਾ ਬਣਾ ਕੇ ਦਿੱਤਾ ਸੀ। ਉਹ ਜਿਹੜਾ ਆਪਣਾ ਸੈਲਰ ਦੇ ਕੰਮ ਵਾਸਤੇ ਤੁਸੀਂ ਲੈਤਾ ਸੀ, ਵਧੀਆ ਚੱਲਿਆ?
ਵਧੀਆ ਵਧੀਆ, ਪੂਰਾ ਵਧੀਆ, ਓਕੇ ਰਿਪੋਰਟ ਆ ਗਈ।
ਠੀਕ ਹੈ, ਠੀਕ ਬਾਕੀ ਪਹਿਲਾਂ ਵੀ ਬਾਈਆਂ ਨੂੰ ਆਪਾਂ 26 ਇੰਚੀ, 28 ਇੰਚੀ, ਸੋ ਬਾਈਆਂ ਦੇ ਟਰੈਕਟਰ ਵੱਡੇ ਹੋਣ ਕਰਕੇ ਬਾਈਆਂ ਨੇ ਸਾਈਜ਼ ਥੋੜੇ ਜਿਹੇ ਵਧਾਏ ਆ ਇਸ ਵਾਰ। ਸੋ ਬਹੁਤ ਵਧੀਆ ਕਰਾਹ ਬਣਾਇਆਗਾ 2.5 ਕੁਇੰਟਲ ਦਾ। ਫਰੇਮ ਫਰੂਮ ਇਹਦੇ ਵਿੱਚ ਆਪਾਂ ਚੇਂਜ ਕੀਤਾਗਾ, ਕਿੱਲੀਆਂ ਇਹਦੇ ਵਿੱਚ ਆਪਾਂ ਪੈਂਦੀਆਂ ਕੀਤੀਆਂ ਨੇ ਤੇ ਬਹੁਤ ਵਧੀਆ ਕਰਾਹਾ ਬਾਈ ਨੂੰ ਆਪਾਂ ਰੈਡੀ ਕਰਕੇ ਦਿੱਤਾ ਬਾਈ। ਤੇ ਤੁਸੀਂ ਵੀ ਕਰ ਲਿਓ ਕੰਟੈਕਟ ਬਾਈ, ਜਿਹੜਾ ਭਰਾ ਕਰਾਹਾ ਬਣਾਉਣ ਲਈ ਇੰਟਰਸਟਡ ਆ, ਮਿਸਤਰੀ ਲਾਭ ਸਿੰਘ ਕੋਟਸਮੀਰ, ਦੁਕਾਨ ਨੰਬਰ 3 ਉੱਤੇ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਕਾਲ ਕਰ ਲਿਓ ਜਿਹੜਾ ਭਰਾ ਇੰਟਰਸਟਡ ਹੈਗਾ। ਬਾਕੀ ਬਾਈ ਇੱਕ ਵਾਰੀ ਚਲਾ ਕੇ ਵੀ ਸਾਨੂੰ ਰਿਵਿਊ ਜ਼ਰੂਰ ਭੇਜਿਓ ਹਨਾ।
ਹਾਂ, ਜ਼ਰੂਰ ਬਾਈ, ਤੁਹਾਨੂੰ review ਜ਼ਰੂਰ ਬਾਈ।
ਤੇ ਆਪਾਂ ਆਪਣੇ ਵੀਵਰਸ ਦੇ ਰੂਬਰੂ ਕਰਾਂਗੇ ਆਪਣੀ ਵੀਡੀਓ ਵੀ, ਤੇ ਜ਼ਰੂਰ ਕਰਿਓ ਬਾਈ ਕੰਟੈਕਟ। ਸਤਿ ਸ੍ਰੀ ਅਕਾਲ ਜੀ।
ਓਕੇ ਬਾਈ।